ਜਿਹੜੇ ਖੇਤਾਂ 'ਚ ਸਿਲਟ ਆਇਆ ਆ ਗਿਆ, ਕਿੰਨੇ ਖੇਤਾਂ 'ਚ ਆਇਆ?
ਜੀ
ਸਾਡੇ ਬਹੁਤ ਜ਼ਿਆਦਾ ਜੀ।
ਕਾਫੀ ਆ ਗਿਆ ਜੀ,
ਚਲੋ, ਜਿਹੜੇ ਵੀ ਖੇਤਾਂ 'ਚ ਸਿਲਟ ਆਇਆ, ਉਹ ਸੇਵਾ ਅਕਾਲੀ ਦਲ ਲਊਗਾ।
ਠੀਕ ਹੈ ਜੀ।
ਉਹ ਸਿਲਟ ਅਸੀਂ ਟਰੈਕਟਰ ਵੀ ਲੈ ਕੇ ਆਵਾਂਗੇ ਪੰਜਾਬ 'ਚੋਂ, ਅਸੀਂ ਆਪਣੇ ਹਲਕੇ ਵੰਡ ਕੇ ਟਰੈਕਟਰ ਵੀ ਲੈਵਾਂਗੇ, ਡੀਜ਼ਲ ਵੀ ਸਾਡਾ, ਟਰੈਕਟਰ ਵੀ ਸਾਡਾ। ਤੁਹਾਡੀ ਮਦਦ ਕਰਕੇ 10 ਕੁ ਦਿਨਾਂ ਦੇ ਅੰਦਰ ਅੰਦਰ ਅਸੀਂ ਤੁਹਾਡੀ ਸਿਲਟ ਤੇ ਲੈਵਲ ਕਰਕੇ ਤੁਹਾਨੂੰ ਦੇ ਦਾਂਗੇ। ਦੂਜੀ ਗੱਲ, ਜਿਹੜਾ ਸਿਲਟ ਜਿਹਦੇ ਖੇਤ 'ਚ ਹੈ, ਉਹ ਸਿਲਟ ਉਹਦਾ ਹੈ, ਜੋ ਮਰਜ਼ੀ ਤੁਸੀਂ ਵੇਚ ਸਕੋਗੇ। ਜੇ ਕੋਈ ਪੰਗਾ ਲਾਊਗਾ, ਮੈਂ ਅੱਗੇ ਖੜੂੰਗਾ।
7 ਵਜੇ।
ਹਾਂ, ਤੁਸੀਂ ਸੇਲ ਕਰ ਦਿਓ ਜਿੰਨਾ ਸਿਲਟ ਨਿਕਲਦਾ, ਕਿਉਂਕਿ ਨੁਕਸਾਨ ਹੀ ਤੁਹਾਡਾ ਹੋਇਆ।
ਜੀ ਹਾਂਜੀ ਹਾਂਜੀ।
ਆਹ ਤਾਂ ਨਲਾਇਕ ਸਰਕਾਰ ਹੈ।
ਇੱਕ ਬੇਨਤੀ ਹੋਰ ਆ ਛੋਟੀ ਜੀ, ਸਾਡੇ ਰੋਡਾਂ ਦਾ ਬਹੁਤ ਮਾੜਾ ਹਾਲ ਆ ਜੀ।
ਤੁਸੀਂ ਰਾਹੋਂ ਰੋਡ ਤੋਂ ਦੇਖਿਆ ਜੀ ਆ ਕੇ ਤੁਸੀਂ, ਕਿੰਨਾ ਬੁਰਾ ਹਾਲ ਹੈ ਜੀ, ਕਿੰਨੀ ਟ੍ਰੈਫਿਕ ਸੀਗੀ, ਦੇਖਿਆ ਤੁਸੀਂ?
ਜਾ ਕੇ ਦੇਖ ਲਓ ਜੀ।
ਇਹ ਜੀ ਢਿੱਲੋਂ ਸਾਹਿਬ ਦੇ, ਆਪ ਜੀ ਦੀ ਸਰਕਾਰ ਸੀ, ਢਿੱਲੋਂ ਸਾਹਿਬ ਦੇ ਸਮੇਂ ਬਣੇ।
ਮੇਰੀ ਗੱਲ ਸੁਣ ਲਓ,
ਇੱਕ ਵਧੀਆ ਯਾਰ, ਹੋਰ ਕਿਸੇ ਨੂੰ ਗੱਲ ਕਰਨੀ ਹੈ।
ਜਿਹੜੀਆਂ ਆ ਸੜਕਾਂ ਹੈ, ਇਹਦਾ ਮੇਰੇ ਕੋਲੇ ਹੁਣ ਕੋਈ ਇਲਾਜ ਨਹੀਂ, ਸਰਕਾਰ ਜੀ ਕਰ ਸਕਦੇ।
ਸੁਣ ਲਓ, ਸੁਣ ਲਓ।
ਇਹ ਸਾਨੂੰ ਪਤਾ ਹੈ।
ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ। ਦੂਜੀ, ਜਿੱਥੇ ਕੋਈ ਚਾਰੇ ਦੀ ਲੋੜ ਹੈ ਮੈਨੂੰ ਦੱਸ ਦਿਓ, ਤੁਹਾਨੂੰ ਡੀਜ਼ਲ ਦੀ ਲੋੜ ਹੈ।
ਮੈਂ ਸਰਪੰਚ ਹਾਂ ਇਸ ਪਿੰਡ ਦਾ ਜੀ।
ਹਾਂ, ਡੀਜ਼ਲ ਦੀ ਲੋੜ ਹੈ, ਹੈਗੀ ਹੁਣ?
ਨਹੀਂ, ਡੀਜ਼ਲ ਦੀ ਕਿਰਪਾ ਹੈ ਜੀ, ਤੁਸੀਂ ਆਪ ਜੀ ਵੱਲੋਂ ਉਹ ਆਪ ਜੀ ਨੇ ਦੇਣਾ, ਉਹ ਤੁਸੀਂ ਕਿਰਪਾ ਕਰੋ।
ਨਹੀਂ, ਡੀਜ਼ਲ ਵੀ ਮੈਂ ਹੀ ਦੇਣਾ।
ਹਾਂਜੀ ਹਾਂਜੀ।
ਡੀਜ਼ਲ ਬੇਨਤੀ ਆ।
ਇੱਕ ਮਿੰਟ ਜੀ, ਇੱਕ ਮਿੰਟ। ਬਾਦਲ ਸਾਹਿਬ, ਡੀਜ਼ਲ ਹਜੇ ਜੀ, ਡੀਜ਼ਲ ਚੱਲੀ ਜਾਂਦਾ ਜੀ।
ਪਹਿਲਾਂ ਤੁਸੀਂ ਸਾਡੇ ਪਿੰਡ
ਜਦੋਂ ਜ਼ਮੀਨਾਂ ਸਹੀ ਹੋਣਗੀਆਂ, ਉਦੋਂ ਡੀਜ਼ਲ ਦੀ ਲੋੜ ਪੈਣੀ ਹੈ, ਬੰਦ ਕਰ।
ਇੱਕ ਮਿੰਟ ਯਾਰ, 2 ਮਿੰਟ ਬੋਲਿਆ ਨਾ ਯਾਰ।
ਕੀ ਸਮਝੂ
ਸਾਡੇ ਪਿੰਡਾਂ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਮਾਰ ਪਈ ਆ, ਅਸੀਂ ਬਹੁਤ ਸਾਰੇ ਪਿੰਡਾਂ ਦੇ ਤੁਹਾਡੇ ਜਿੱਥੇ ਸਾਰੇ ਖੜੇ ਸੀ ਇਕੱਠੇ ਹੋ ਕੇ, ਅਸੀਂ ਬੜਾ ਰੌਲਾ ਪਾਇਆ ਰੇਤੇ ਦੇ ਖਿਲਾਫ ਕਿ ਰੇਤਾ ਬੰਦ ਕੀਤਾ ਜਾਵੇ, ਪਰਚਾ ਵੀ ਕੀਤਾ, ਥਾਣੇ ਬੰਦ ਵੀ ਕੀਤਾ ਗਿਆ। ਸਾਡੀਆਂ ਤਿੰਨ ਪੰਚਾਇਤਾਂ ਦੇ ਪਰਚੇ ਹੋਏ, ਪਰ ਮਾਈਨਿੰਗ ਮਾਫੀਆ ਨੇ ਇੱਕ
ਬਸ ਸੁਣਵਾਈ ਨਹੀਂ ਹੋਈ ਸਾਡੀ।
40 40 ਫੁੱਟ ਹੁਣ ਸਾਰੇ ਪਿੰਡ ਖੜੇ ਆ।
ਆਹ ਤਾਂ ਸਾਰੇ ਅੰਦਰ ਜਾਣਗੇ।
ਹਾਂ, ਦੇਖੋ ਸਾਡਾ ਜਿਹੜਾ ਹੜ੍ਹ ਆਇਆ
ਕਿਉਂਕਿ ਨੁਕਸਾਨ ਹੀ ਦੋ ਗੱਲਾਂ ਕਰਕੇ ਨੁਕਸਾਨ ਹੋਇਆ।
ਆਹ ਦੇਖੋ ਜੀ, ਆਪਾਂ
ਜੇ ਮੀਂਹ ਦਾ ਤਾਂ ਬਚਾਅ ਹੋ ਜਾਣਾ ਸੀ। ਵੱਡੇ ਬਾਦਲ ਸਾਹਿਬ ਕੀ ਕਰਦੇ ਸੀ, 4-5 ਮਹੀਨੇ ਪਹਿਲੇ ਹੀ ਮੀਟਿੰਗ ਕਰਕੇ ਮਹਿਕਮੇ ਨੂੰ ਬੁਲਾ ਕੇ ਬੰਦ ਪੱਕੇ ਕਰਾਉਣੇ, ਡੀਸਿਲਟਿੰਗ ਕਰਨੀ, ਪਹਿਲੇ ਤਿਆਰੀ, ਡਰੇਨਾਂ ਸਾਫ਼ ਕਰਨੀਆਂ, ਅਸੀਂ ਤਿਆਰੀ ਕਰ ਲੈਂਦੇ ਸੀ। ਆ ਜਦੋਂ ਝਾੜੂ ਵਾਲਾ ਭਗਵੰਤ ਮਾਨ ਆਏ, 4 ਸਾਲ ਹੋ ਗਏ ਮੀਟਿੰਗ ਨਹੀਂ ਕੀਤੀ, ਦਵਾਨੀ ਨਹੀਂ ਦਿੱਤੀ।
ਨਾ ਜੀ, ਬਿਮਾਰ ਹੋ ਕੇ ਹਸਪਤਾਲ।
ਨਾਲੇ ਹੋਰ ਹੈ, ਜਿਹੜਾ ਸਾਡੇ ਗੁਰਦਾਸਪੁਰ ਵਾਲਾ ਜਿਹੜਾ ਡੈਮ ਹੈ ਸਾਡਾ, ਉਹ 4 ਮਹੀਨੇ ਪਹਿਲੇ ਇੰਜੀਨੀਅਰਾਂ ਨੇ ਲਿਖ ਕੇ ਦੇਤਾ ਕਿ ਆਹ ਟੁੱਟ ਜਾਣਾ ਹੈ, ਕਿਉਂ ਨਾ ਸਾਨੂੰ ਪੈਸਾ ਦਿਓ, ਉਹਨੂੰ ਤਗੜਾ ਕਰੀਏ। 1 ਰੁਪਿਆ ਨਹੀਂ ਦਿੱਤਾ, ਟੁੱਟ ਗਿਆ, ਸਾਰਾ ਮਾਝਾ ਰੁੜ ਗਿਆ। ਆਹ ਤਾਂ ਇਹਨਾਂ ਦੀ ਨਲਾਇਕੀ ਕਰਕੇ ਹੈ। ਚਲੋ ਹੁਣ ਜਿਹੜਾ ਹੁਣ ਅਸੀਂ
ਬਾਦਲ ਸਾਹਿਬ, ਅੱਜ 18 ਦਿਨ ਹੋ ਗਏ ਜੀ, 18 ਦਿਨ ਹੋ ਗਏ, ਇਲਾਕਾ ਪੂਰੇ ਜ਼ੋਰ ਨਾਲ ਲੱਗਿਆ ਹੈ। ਆਪੋ ਆਪਣੇ ਸੰਦ ਲਾਏ ਹੋਏ ਆ ਜੀ, ਆਪਣੀਆਂ ਮਸ਼ੀਨਾਂ, ਆਪਣੇ ਟਰੈਕਟਰ ਲੱਗੇ ਹੋਏ ਆ ਜੀ।
ਹਾਂ, ਮੈਂ ਤਾਂ
ਕੋਈ ਬਾਹਰੋਂ ਨਹੀਂ ਕੋਈ ਆਇਆ, ਕੋਈ ਸਰਕਾਰ ਵੱਲੋਂ ਕੋਈ ਟਰੈਕਟਰ ਨਹੀਂ ਮਿਲੇ, ਕੋਈ ਜੇਸੀਬੀਆਂ ਨਹੀਂ ਮਿਲੀਆਂ।
ਫੇਰ ਵੀ ਸਾਨੂੰ ਪ੍ਰਸ਼ਾਸਨ ਕੰਮ ਨਹੀਂ ਕਰਨ ਦੇ ਰਿਹਾ ਜੀ।
ਇਲਾਕੇ ਦੀਆਂ ਜੇਸੀਬੀਆਂ, ਇਲਾਕੇ ਦੀਆਂ ਪੋਪਲੈਨ ਆਇਆ ਜੀ। ਆਪਣੀਆਂ ਮਸ਼ੀਨਾਂ ਲਾ ਕੇ, ਆਪਣੇ ਟਰੈਕਟਰ ਲਾ ਕੇ ਬਾਦਲ ਸਾਹਿਬ ਲੱਗੇ ਹੋਏ ਆ ਜੀ।
ਤੁਸੀਂ ਐਂ ਕਰੋ,
ਆ ਬਾਦਲ ਸਾਹਿਬ ਸੁਣੋ, ਆ ਸਰਪੰਚ ਸਾਹਿਬ ਦੀ ਵੀ ਸੁਣੋ ਜੀ।
ਇੱਕ ਤਾਂ ਐਂ ਕਰੋ, ਆ ਤਾਂ ਮੈਂ ਇੱਕ ਮਿੰਟ, ਇੱਕ ਮੇਰੀ ਗੱਲ ਸੁਣੋ।
ਸਰਪੰਚ ਸਾਹਿਬ।
ਇੱਕ ਤਾਂ 2 ਲੱਖ ਮੈਂ ਹੁਣੀ ਫੜਾ ਰਿਹਾ, ਡੀਜ਼ਲ ਚਾਹੀਦਾ 2000 ਲੀਟਰ, 3000 ਲੀਟਰ, 4000 ਲੀਟਰ। ਤੁਸੀਂ ਦੱਸ ਦਿਓ ਸ਼ਰਨਜੀਤ ਨੂੰ ਕੱਲ, ਮੈਂ ਨਾਲ ਦੇ ਨਾਲ ਭੇਜ ਦੂੰਗਾ ਡੀਜ਼ਲ। ਤੁਹਾਡੇ ਤੁਸੀਂ ਹੁਣ ਆਪਣਾ ਡੀਜ਼ਲ ਹੀ ਲਾਉਣਾ, ਤੁਸੀਂ ਹੁਣ ਆਪਣਾ ਡੀਜ਼ਲ,
ਠੀਕ ਹੈ ਜੀ। ਸਾਹਿਬ, ਤੇਰੇ 18 ਦਿਨ ਲਾਤਾ ਜੀ ਤੁਹਾਡੀ ਕਿਰਪਾ ਨਾਲ।
ਤੁਸੀਂ ਨਹੀਂ, ਤੁਸੀਂ ਹੁਣ ਡੀਜ਼ਲ ਦਾ ਤੁਸੀਂ ਖਰਚਾ ਨਹੀਂ ਕਰਨਾ, ਆ ਸੇਵਾ ਮੈਂ ਲੈ ਲੈਣਾ। ਤੁਹਾਨੂੰ ਅਸੀਂ 4000 ਲੀਟਰ ਕੱਲ ਭੇਜ ਦਿੰਦੇ ਉਹਦਾ ਤੁਸੀਂ
7 ਵਜੇ ਜੀ।
4000 ਲੀਟਰ ਤੇਲ ਹੋ ਗਿਆ, ਬਾਕੀ 2 ਲੱਖ ਰੁਪਇਆ।
ਅਕਾਲੀ ਦਲ।
ਆ ਬਾਕੀ ਨੂੰ ਫੜਾਈਏ।
ਬਾਦਲ ਸਾਹਿਬ ਜੀ, ਬਾਦਲ ਸਾਹਿਬ, ਮੇਰੇ ਇੱਕ ਗੱਲ ਸੁਣਿਓ ਜੀ। ਮੈਂ ਸਵੇਰ ਦਾ ਹੀ ਉਰੇ ਆ, ਮੇਰੇ ਯਾਰ ਦੋਸਤ ਮੁੰਡੇ ਕਹਿੰਦੇ ਚਲੋ ਯਾਰ ਘਰੇ ਚੱਲ। ਮੈਂ ਕਿਹਾ ਨਹੀਂ ਜੀ, ਮੈਂ ਨਾ ਤੁਹਾਡਾ ਫੈਨ ਆ। ਮੈਂ ਕਿਹਾ ਮੈਂ ਉਰੇ ਹੀ ਆ, ਪੁੱਛ ਲਓ ਭਲਾ ਸਾਰੇ। ਮੈਂ ਕਿਹਾ ਇਹਨਾਂ ਦਾ ਮੈਂ ਫੈਨ ਆ, ਮੈਂ ਉਹਨਾਂ ਨਾਲ ਫੋਟੋ ਕਰਾ ਕੇ ਜਾਣੀ ਆ। ਬੋਲੇ ਸੋਨਿਆ ਕਰਾਣੀ ਆ।
ਆ ਜਾ, ਆ ਜਾ, ਆ ਜਾ, ਆ ਜਾ।
ਬੇਨਤੀ ਇੱਕ ਹੋਰ ਆ ਬਾਬਾ ਜੀ।
ਜੋ ਮਰਜ਼ੀ ਕਰਨਾ ਬਾਦਲ ਸਾਹਿਬ।